ਆ ਦੋਸਤੋ, ਮੈਂ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਖਾਰੇ ਵਿੱਚ ਖੜਾ ਹਾਂ। ਖਾਰੇ ਪਿੰਡ ਨੂੰ ਜਿਹੜੀ ਚੋਹਲਾ ਸਾਹਿਬ ਤੋਂ, ਫਤਿਹਾਬਾਦ ਤੋਂ ਰਸਤਾ ਆਉਂਦਾ, ਉੱਥੇ ਮੈਂ ਖੜਾ ਹਾਂ। ਆ ਸਾਡੇ ਇਹ ਪਿੰਡ ਦੀ ਨਹਿਰ ਹੈ ਤੇ ਕਈ ਵਾਰ ਕਾਂਗਰਸ ਸਰਕਾਰ ਦੌਰਾਨ ਵੀ ਇਹ ਖਲਾਈ ਗਈ ਮੌਕੇ-ਮੌਕੇ, ਪਰ ਐ ਨਹੀਂ ਸੀ ਕੀਤਾ ਕਿ ਅਸੀਂ ਇਸ ਤਰ੍ਹਾਂ ਖਲਾਈਏ ਕਿ ਆ ਸਾਰੇ ਬੰਨੀਆਂ ਡਿੱਗ ਪਈਆਂ। ਤੇ ਜਿਹੜੇ ਖਾਲਣ ਵਾਲੇ ਸਨ, ਮਹਿਕਮੇ ਵਾਲੇ, ਉਹਨਾਂ ਨੂੰ ਪਿੰਡ ਵਾਲੇ ਲੋਕਾਂ ਨੇ ਰੋਕਿਆ ਵੀ ਇਹਦੇ ਥੱਲਿਓਂ ਪੈਰ ਨਾ ਕੱਢੋ, ਇਹਨੂੰ ਘੱਟ ਖਲਾਈ ਕਰੋ ਤਾਂ ਕਿ ਬੰਨੀਆਂ ਨਾ ਡਿੱਗ ਪੈਣ। ਸਾਰੀਆਂ ਬੰਨੀਆਂ ਡਿੱਗ ਪਈਆਂ ਤੇ ਕੌਣ ਜ਼ਿੰਮੇਵਾਰ ਇੱਥੇ? ਉਹ ਦੂਸਰੇ ਪਾਸੇ ਖਾਲੀ ਸੀਗਾ, ਉੱਥੋਂ ਖਾਲ ਦਿੰਦੇ। ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਜਿਹੜੀ ਆ ਨਾ ਜੀ, ਬੜੀ ਲਾਪਰਵਾਹ, ਬੜੀ ਗੈਰ ਜ਼ਿੰਮੇਵਾਰ, ਜਿਨ੍ਹਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਨਹੀਂ ਪਤਾ, ਜਿਨ੍ਹਾਂ ਨੂੰ ਆਪਣੀ ਪ੍ਰਾਪਰਟੀ, ਸਾਡੇ ਇਲਾਕੇ ਦੀ ਪ੍ਰਾਪਰਟੀ ਹੈ, ਇਹ ਬੰਨੀਆਂ ਬਣਾਉਣ ਲੱਗਿਆ, ਸੜਕ ਬਣਾਉਣ ਲੱਗਿਆ ਕਿੰਨਾ ਟਾਈਮ, ਕਿੰਨਾ ਪੈਸਾ ਲੱਗਿਆ ਹੋਊਗਾ, ਤੇ ਅਸੀਂ ਉਹਨਾਂ ਦੀ ਕੋਈ ਜਵਾਬਦੇਹੀ ਨਹੀਂ ਕਰਦੇ ਕਿ ਜਿਹੜਾ ਇੱਥੇ ਜੇਸੀਬੀ ਵਾਲਾ ਜਾਂ ਜਿਹੜੇ ਇੱਥੇ ਅਧਿਕਾਰੀ ਸਨ, ਉਹਨਾਂ ਦੀ ਜਵਾਬਦੇਹੀ ਕੀਤੀ ਜਾਵੇ ਕਿ ਇਹ ਇਸ ਤਰ੍ਹਾਂ ਖਲਾਈ ਕਿਉਂ ਕੀਤੀ ਗਈ ਕਿ ਇਹਦੀਆਂ ਬੰਨੀਆਂ ਡਿੱਗ ਪਈਆਂ। ਔਰ ਮੈਂ ਇਹ ਗੱਲ ਕਵਾਂਗਾ ਕਿ ਇਰੀਗੇਸ਼ਨ ਮਹਿਕਮੇ ਦੇ ਐਕਸੀਅਨ ਸਾਹਿਬ, ਐਸਈ ਸਾਹਿਬ, ਚੀਫ ਸਾਹਿਬ ਘੱਟੋ ਘੱਟ ਮੌਕੇ ਤੇ ਆਣ ਕੇ ਦੇਖੋ, ਜਿਨ੍ਹਾਂ ਲੋਕਾਂ ਨੇ ਖਲਾਈ ਕੀਤੀ ਹੈ ਉਹਨਾਂ ਨੂੰ ਖਰਚਾ ਪਾਓ, ਇਹ ਬੰਨੀਆਂ ਦੁਬਾਰਾ ਕੀਤੀਆਂ ਜਾਣ, ਕਿਉਂਕਿ ਇੱਥੇ ਬਹੁਤ ਸਾਰੀ ਟ੍ਰੈਫਿਕ ਲੰਘਦੀ ਹੈ। ਬੰਨੀਆਂ ਨਾ ਹੋਣ ਕਰਕੇ ਲੋਕਾਂ ਦੇ ਐਕਸੀਡੈਂਟ ਹੋ ਸਕਦੇ ਆ। ਕਿਸੇ ਨੂੰ ਕੋਈ ਖਬਰ ਨਹੀਂ, ਕਿਸੇ ਨੇ ਆਣ ਕੇ ਇਹਦਾ ਫਿਕਰ ਨਹੀਂ ਕੀਤਾ। ਔਰ ਮੈਂ ਕਹੂੰਗਾ ਤੁਰੰਤ ਜਿਹੜੇ ਇਰੀਗੇਸ਼ਨ ਮਹਿਕਮੇ ਵਾਲੇ ਆ, ਉਹਨਾਂ ਨੂੰ ਇਸ ਮੌਕੇ ਤੇ ਆਣ ਕੇ ਇਹਦੀ ਜਿਹੜੀ ਕਾਰਵਾਈ ਹੈ ਮੁਕੰਮਲ, ਉਹਨਾਂ ਲੋਕਾਂ ਦੀ ਨਿਸ਼ਾਨਦੇਹੀ ਕਰਕੇ, ਜਵਾਬਦੇਹੀ ਕਰਕੇ, ਅਕਾਊਂਟੇਬਿਲਟੀ ਕਰਕੇ ਉਹਨਾਂ ਨੂੰ ਇੱਥੇ ਆਣ ਕੇ ਖਰਚਾ ਪਾਉਣਾ ਚਾਹੀਦਾ ਹੈ। ਔਰ ਜਿਹੜੀਆਂ ਬੰਨੀਆਂ ਡਿੱਗੀਆਂ, ਇਹ ਜਲਦੀ ਤੋਂ ਜਲਦੀ ਬਣਾ ਕੇ ਇੱਥੇ ਮਿੱਟੀ ਦੀ ਹੋਰ ਭਰਤ ਪਾ ਕੇ ਇਹਨੂੰ ਮਜ਼ਬੂਤ ਕਰਨਾ ਚਾਹੀਦਾ।